ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਕਦੇ-ਕਦੇ ਅੱਜਕੱਲ ਵੀਡੀਓ ਮਿਸ ਹੋ ਜਾਂਦੀਆਂ ਨੇ, ਚਲੋ ਕੋਈ ਨਹੀਂ। ਇੱਕ ਸ਼ੇਅਰ ਨਾਲ ਸ਼ੁਰੂਆਤ ਕਰਦੇ ਹਾਂ ਆਪਾਂ ਫਿਰ ਅੱਜ ਦੇ ਪ੍ਰੋਗਰਾਮ ਦੀ, ਹੈਨਾ? ਕਹਿੰਦੇ ਸਮੁੰਦਰ ਉਲਟਾ ਸੀਧਾ ਬੋਲਤਾ ਹੈ, ਸਮੁੰਦਰ ਤੋਂ ਉਲਟਾ ਸੀਧਾ ਬੋਲਤਾ ਹੈ, ਸਲੀਕੇ ਸੇ ਤੋਂ ਪਿਆਸਾ ਬੋਲਤਾ ਹੈ। ਸਮਝੋ, ਸਮੁੰਦਰ ਉਲਟਾ ਸਿੱਧਾ ਬੋਲਦਾ ਕਿਉਂਕਿ ਭਰਿਆ ਹੋਇਆ ਹੈ। ਜਿੱਧਰ ਨੂੰ ਮੂੰਹ ਚੱਕਿਆ ਕਦੇ ਉਛਾਲੇ ਮਾਰਦਾ, ਕਦੇ ਕੁਛ ਕਰਦਾ ਏ। ਸਲੀਕੇ ਸੇ ਤੋਂ ਪਿਆਸਾ ਬੋਲਦਾ ਵੀ ਅਗਲੇ ਨੂੰ ਪਿਆਸ ਬੁਝਾਉਣ ਲਈ ਕੁਝ ਨਾ ਕੁਝ ਚਾਹੀਦਾ, ਇਸ ਕਰਕੇ ਸਲੀਕੇ ਨਾਲ ਬੋਲ ਕੇ ਹੀ ਕਿਸੇ ਤੋਂ ਫਾਇਦਾ ਲਿਆ ਜਾ ਸਕਦਾ ਹੈ ਦੁਨੀਆਦਾਰੀ 'ਚ। ਕੀ ਕਹਿੰਦੇ ਆ, ਜਹਾਂ ਤੋਂ ਉਸਕਾ ਪੈਸਾ ਬੋਲਤਾ ਹੈ ਵਹਾਂ ਦੇਖेंगे ਉਹ ਕਿਆ ਬੋਲਤਾ ਹੈ। ਹਰ ਇਨਸਾਨ ਦਾ ਇਹ ਦੁਨੀਆਦਾਰੀ ਦੇ ਵਿੱਚ ਜੋ ਵੀ ਹੈ, ਸਮਝਦਾਰੀ ਤਾਂ ਚਲੋ ਹੈ ਹੀ ਹੈ, ਪਰ ਜ਼ਿਆਦਾ ਇਨਸਾਨ ਦਾ ਦਿਖਾਵਾ ਤੇ ਉਸਦਾ ਪੈਸਾ ਹੀ ਬੋਲਦਾ ਏ, ਕਿਉਂਕਿ ਜੋ ਉਹ ਦੂਜੇ ਨਾਲ ਜਿੱਦਾਂ ਦੇ ਸੰਬੰਧ ਰੱਖਦਾ, ਪੈਸਾ ਦੇਖ ਕੇ ਰੱਖਦਾ, ਤੇ ਪਤਾ ਤੇ ਸਚਾਈ ਉਦੋਂ ਲੱਗਦੀ ਏ ਜਦੋਂ ਉਹ ਉੱਥੇ ਬੋਲਦਾ, ਕਿਉਂਕਿ ਉੱਥੇ ਪੈਸਾ ਨਹੀਂ ਬੋਲਦਾ। ਕਿੱਦਾਂ ਦੀ ਲੱਗੀ ਗੱਲ? ਵਧੀਆ ਸੀ ਨਾ? ਸੱਚਾਈ ਇਹੀ ਆ ਕਿ ਹਰ ਇਨਸਾਨ ਆਪਣੇ ਮਤਲਬ ਲਈ, ਆਪਣੇ ਕੰਮਕਾਰ ਲਈ ਬਹੁਤ ਕੁਝ ਗਿਰਗਟ ਦੀ ਤਰ੍ਹਾਂ ਬਦਲ ਲੈਂਦਾ ਹੈ। ਪਹਿਰਾਵੇ ਨਾਲ ਅਸੀਂ ਕਿਸੇ ਨੂੰ ਜੱਜ ਕਰਦੇ ਹਾਂ, ਸਲੀਕੇ ਨਾਲ ਅਸੀਂ ਕਿਸੇ ਦੀ ਪ੍ਰਸ਼ੰਸਾ ਕਰਦੇ ਹਾਂ, ਜੇਬ ਨਾਲ ਅਸੀਂ ਕਿਸੇ ਨਾ ਕਿਸੇ ਦੀ ਤੁਲਨਾ ਕਰਦੇ ਹਾਂ। ਇਹ ਇਨਸਾਨ ਦੀ ਫਿਰਤਤ ਹੈ। ਦੁਨੀਆਦਾਰੀ ਦੇ ਵਿੱਚ ਦੁਨੀਆਦਾਰੀ ਦੇ ਕੰਮਾਂ ਨੂੰ ਅਸੀਂ ਬੜੇ ਸਲੀਕੇ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਆਪਣੀ ਬਣਾਈ ਹੋਈ ਚੀਜ਼ ਦੀ ਸੰਭਾਲ ਵੀ ਓਨੇ ਹੀ ਸਲੀਕੇ ਤੇ ਤਰੀਕੇ ਨਾਲ ਕਰਦੇ ਹਾਂ, ਪਰ ਕਦੀ ਕੁਦਰਤ ਦੀ ਬਣਾਈ ਹੋਈ ਚੀਜ਼ ਦੀ ਪ੍ਰਸ਼ੰਸਾ ਜਾਂ ਸਾਂਭ ਸੰਭਾਲ ਸਲੀਕੇ ਨਾਲ ਕੀਤੀ ਹੈ? ਕੀ ਕਦੀ ਕੋਸ਼ਿਸ਼ ਕੀਤੀ ਹੈ ਕਿ ਘਰ ਬਣਾਉਂਦੇ ਸਮੇਂ ਦੋ ਦਰਖਤ ਆ ਗਿਆ ਤੇ ਚੱਲ ਕੋਈ ਨਹੀਂ ਟੇਢਾ ਜਿਹਾ ਕਰ ਲੈਂਦੇ ਆ, ਬਾਈ ਦੁਨੀਆਦਾਰੀ ਤੇ ਧਰਤੀ ਤਾਂ ਸਾਡੀ ਐ, ਅਸੀਂ ਤਾਂ ਨਾਲ ਲੈ ਕੇ ਪੈਦਾ ਹੋਏ ਆ, ਤੇਰਾ ਕੀ ਮਤਲਬ ਤੂੰ ਇੱਥੇ ਉੱਗ ਗਿਆ? ਉਹ ਕੁਦਰਤ ਨੇ ਉਗਾਇਆ, ਇਹ ਨਹੀਂ ਸੋਚਣਾ ਮੇਰੇ ਘਰ ਦੀ ਸ਼ੋਅ ਖਰਾਬ ਹੋ ਰਹੀ ਹੈ ਇਸ ਕਰਕੇ ਇਹਨੂੰ ਵੱਢੋ, ਇਹਨੂੰ ਸੁੱਟੋ। ਨਹੀਂ ਸੋਚਦੇ ਕੁਦਰਤ ਬਾਰੇ। ਦੂਜੀ ਗੱਲ ਸੁਣੋ, ਪਾਣੀ ਕੁਦਰਤੀ ਸੋਮਾ ਹੈ, ਠੀਕ ਹੈ। ਕੁਦਰਤ ਨੂੰ ਪਾਣੀ, ਕੁਦਰਤ ਨੇ ਪਾਣੀ ਇਨਸਾਨ ਨੂੰ ਪੀਣ ਲਈ ਦਿੱਤਾ ਹੈ, ਡੋਲਣ ਲਈ ਥੋੜਾ। ਪਰ ਅਸੀਂ ਨਹਾਵਾਂਗੇ ਵੀ ਤਾਂ ਸਾਨੂੰ ਚਾਰ ਬਾਲਟੀਆਂ ਚਾਹੀਦੀਆਂ ਨੇ, ਚਾਰ ਕੱਪ ਨਾਲ ਵੀ ਤੇ ਨਹਾਇਆ ਜਾ ਸਕਦਾ। ਫਿਰ ਅਸੀਂ ਕਹਿੰਦੇ ਆ ਪਾਣੀ ਦਾ ਖਰਾਬ ਹੋਣਾ ਮਨ ਦਾ ਖਰਾਬ ਹੋਣਾ ਮੰਨਿਆ ਜਾਂਦਾ। ਲੌਜਿਕ ਨਾਲ ਗੱਲ ਕਰਦੇ ਆ, ਸਿਰਫ ਆਪਾਂ ਗ੍ਰਹਿਾਂ ਨੂੰ ਛੱਡ ਕੇ ਵੀ ਗੱਲ ਕਰੀਏ ਤਾਂ ਕੁਦਰਤੀ ਸੋਮਾ ਹੈ ਇੱਕ। ਅਸੀਂ ਜਦੋਂ ਕੁਦਰਤ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਦੀ ਕਦਰ ਨਹੀਂ ਕਰਦੇ, ਕੁਦਰਤ ਦੇ ਬਣਾਏ ਹੋਏ ਇਨਸਾਨਾਂ ਦੀ ਕਦਰ ਨਹੀਂ ਕਰਦੇ, ਉਹਨਾਂ ਦੇ ਦਿਲ ਦੁਖਾਉਂਦੇ ਆ, ਤਾਂ ਭਗਵਾਨ ਕਿਤੇ ਅਲੱਗ ਤੋਂ ਨਹੀਂ ਬੈਠਾ, ਉਹ ਵੀ ਤੁਹਾਡੇ ਅੰਦਰ ਹੀ ਹੈ। ਕਦਰ ਕਿੱਥੇ ਹੋਣੀ ਹੈ? ਉੱਥੇ ਉੱਥੇ ਨਾ ਪੈਸਾ, ਨਾ ਰੁਤਬਾ, ਨਾ ਕੱਪੜੇ, ਨਾ ਦਿਖਾਵਾ, ਕੁਛ ਨਹੀਂ ਚੱਲਣਾ।
ਤੇ ਕੀ ਚੱਲਣਾ? ਆਪਾਂ ਇਹ ਵੀ ਨਹੀਂ ਕਿ ਤੁਹਾਨੂੰ ਲੈਕਚਰ ਦੇ ਰਹੇ ਹਾਂ। ਚੱਲਣਾ ਏ ਸਿਰਫ ਤੇ ਸਿਰਫ ਤੁਹਾਡੀ ਨੀਅਤ ਤੇ ਤੁਹਾਡਾ ਕਰਮ, ਕਿ ਕਿਸ ਤਰੀਕੇ ਨਾਲ ਤੁਸੀਂ ਕਿਸ ਨੂੰ ਕਿਵੇਂ ਪੇਸ਼ ਆਏ, ਕਿਵੇਂ ਕਿਸੇ ਦਾ ਦਿਲ ਦੁਖਾਇਆ ਤੇ ਕਿਵੇਂ ਕਿਸੇ ਦੇ ਅੰਦਰ ਦੀਆਂ ਦੁਆਵਾਂ ਲਈਆਂ। ਇਹ ਕਹਿਣ ਨਾਲ ਨਹੀਂ ਮਿਲਣੀਆਂ, ਇਹ ਫੋਟੋ ਖਿਚਾਉਣ ਨਾਲ ਨਹੀਂ ਮਿਲਣੀਆਂ, ਇਹ ਕਿਸੇ ਨੂੰ ਇੱਕ ਥੈਲੀ ਦੇ ਕੇ ਆਪਣਾ ਨਾਮ ਲਿਖਾਉਣ ਨਾਲ ਨਹੀਂ ਮਿਲਣੀਆਂ। ਇਹ ਮਿਲਣੀਆਂ ਨੇ ਜਦੋਂ ਇਨਸਾਨ ਨੇ ਅੰਦਰ ਤੋਂ, ਉਹਦੇ ਅੰਦਰ ਦੇ ਜਦੋਂ ਕੀਟਾਣੂ ਨੇ ਨਾ, ਜੀਵ ਜੰਤੂ ਨੇ ਨਾ, ਉਹਨਾਂ ਨੂੰ ਉਹ ਚੀਜ਼ ਮਿਲਣੀ ਹੈ ਤੇ ਉਹਨਾਂ ਨੇ ਅੰਦਰੋਂ ਦੁਆਵਾਂ ਦੇਣੀਆਂ ਨੇ। ਤੇ ਜਿਹੜੀ ਅੰਦਰ ਦੀ ਹਾ ਤੇ ਅੰਦਰ ਦੀ ਦੁਆ, ਇਹ ਹਮੇਸ਼ਾ ਇਨਸਾਨ ਨੂੰ ਦੋ ਚੀਜ਼ਾਂ ਮਾਰਦੀਆਂ ਨੇ ਜੀ, ਨਹੀਂ ਤੇ ਇਨਸਾਨ ਕਿੱਥੇ ਮਰਦਾ? ਮਰਨਾ ਮੌਤ ਨਹੀਂ ਹੈ। ਸੱਚ ਜਾਣੋ ਦੋਸਤੋ, ਮਰਨਾ ਮੌਤ ਨਹੀਂ ਹੈ। ਜ਼ਮੀਰ ਦਾ ਮਰਨਾ ਤੇ ਅੰਦਰ ਦਾ ਮਰਨਾ ਤੇ ਦੁਖੀ ਰਹਿਣਾ ਵੀ ਇੱਕ ਮੌਤ ਹੀ ਹੈ। ਖੁਸ਼ੀ ਦੇ ਮੌਕੇ ਨਹੀਂ ਲੱਭਣੇ ਚਾਹੀਦੇ, ਮੌਕੇ ਨਹੀਂ ਮਿਲਦੇ। ਖੁਸ਼ੀ ਦੇ ਮੌਕੇ ਕਿਉਂ ਲੱਭਣੇ? ਬਸ ਖੁਸ਼ ਰਹੋ, ਮੌਕੇ ਆਪਣੇ ਆਪ ਬਣ ਜਾਣਗੇ। ਇਹ ਸੱਚਾਈ ਆ, ਪੜ੍ਹੀਆਂ ਪੜ੍ਹਾਈਆਂ ਗੱਲਾਂ ਨਹੀਂ ਆ। ਐਕਸਪੈਰੀਮੈਂਟ ਕਰਕੇ ਦੇਖੋ, ਆਪਣੇ ਤੇ ਅਜਮਾ ਕੇ ਦੇਖੋ। ਸਾਰੇ ਹੱਸ ਰਹੇ ਆ, ਸਾਰੇ ਖੁਸ਼ ਆ, ਸਾਡੇ ਦਿਮਾਗ 'ਚ ਮਨ 'ਚ ਕੋਈ ਇਹੋ ਜਿਹੀ ਗੱਲ ਬੈਠੀ, ਅਸੀਂ ਖੁਸ਼ ਹੈ ਨਹੀਂ। ਤਾਂ ਕੀ ਖੁਸ਼ੀਆਂ ਲੱਭਣ ਨਾਲ ਮਿਲਦੀਆਂ? ਕਿਸੇ ਨੂੰ ਦੇਖਣ ਨਾਲ ਮਿਲਦੀਆਂ? ਨਹੀਂ। ਸਾਡਾ ਮਨ ਜਦੋਂ ਅੰਦਰੋਂ ਅਸੀਂ ਇਸ ਨੂੰ ਸੈਟੀਸਫਾਈਡ ਕਰ ਲਿਆ ਕਿ ਕੀ ਹੈ ਬਾਈ, ਕੀ ਹੋ ਗਿਆ, ਕਿਉਂ ਦੁਖੀ ਆ, ਕੀ ਅਲੱਗ ਤੋਂ ਗੱਲ ਹੋਈ ਸਾਡੇ ਨਾਲ ਜਿਹਦੇ ਕਰਕੇ ਅਸੀਂ ਪਰੇਸ਼ਾਨ ਆ, ਉਸ ਤੋਂ ਬਾਅਦ ਅਸੀਂ ਖੁਸ਼ ਹੋ ਜਾਵਾਂਗੇ। ਕਿਉਂ? ਕਿਉਂਕਿ ਖੁਸ਼ੀ ਦਾ ਕਾਰਨ ਇਹ ਆ ਕਿ ਅਸੀਂ ਜਿਉਂਦੇ ਆ, ਅਸੀਂ ਇਹ ਦੁਨੀਆ 'ਚ ਆ। ਤੇ ਹੈਪੀਨੈਸ ਜਿਹੜੀ ਹੈ ਨਾ, ਜਿਹੜੀ ਅੰਦਰ ਦੀ ਖੁਸ਼ੀ ਹੈ ਨਾ, ਉਹ ਤੁਹਾਡੀਆਂ ਅੱਖਾਂ 'ਚ ਸਭ ਤੋਂ ਪਹਿਲਾਂ ਦਿਖਦੀ ਹੈ। ਅੱਖਾਂ ਦੀ ਚਮਕ ਦੱਸ ਦਿੰਦੀ ਹੈ ਕਿ ਤੁਸੀਂ ਕਿੰਨੇ ਖੁਸ਼ ਹੋ ਤੇ ਕਿੰਨੇ ਸੈਟੀਸਫਾਈਡ ਹੋ। ਸਭ ਕੁਝ ਛੱਡ ਜਾਓ, ਸਭ ਭੁੱਲ ਜਾਓ, ਜੋ ਹੋ ਗਿਆ ਉਹਦੇ ਤੇ ਮਿੱਟੀ ਪਾਓ। ਆਉਣ ਵਾਲੇ ਕੱਲ੍ਹ ਨੂੰ ਨਵੇਂ ਸਿਰੇ ਨਾਲ ਜਿਓ, ਆਪਣੇ ਲਈ ਇੰਜੋਏ ਕਰੋ, ਆਪਣੇ ਲਈ ਟਾਈਮ ਕੱਢੋ। ਕਿਉਂ ਪੈਸਾ ਪੈਸਾ ਇੱਥੇ ਰੱਖਤਾ, ਕੱਲ੍ਹ ਨੂੰ ਕੰਮ ਆਏਗਾ, ਪਰਸੋਂ ਕੰਮ ਆਏਗਾ, ਚੌਥੇ ਕੰਮ। ਕਈ ਲੋਕ ਕਹਿੰਦੇ ਰੱਖਣ ਜੋਗਾ ਤੇ ਹੈ ਹੀ ਨਹੀਂ, ਤੇ ਰੱਖਣ ਜੋਗਾ ਹੋਣਾ ਵੀ ਨਹੀਂ ਚਾਹੀਦਾ। ਕੀ ਕਰਨਾ ਹੈ ਰੱਖ ਕੇ? ਕਹਿੰਦੇ ਔਖੇ ਟਾਈਮ ਕੰਮ ਆਏਗਾ। ਕਿਹੜਾ ਔਖਾ ਟਾਈਮ? ਸੋਚੋ ਜਰਾ, ਸੋਚੋ ਤਾਂ ਸਹੀ, ਸਭ ਸਹੀ ਹੋ ਜਾਣਾ। ਸਹੀ ਹੈ, ਬੜੀ ਐਨਰਜੀ ਪੋਜ਼ਿਟਿਵ ਹੈ। ਤੇ ਚਲੋ, ਕੱਲ੍ਹ ਦਾ ਕ੍ਰਿਸ਼ਨ ਪੱਖ ਸ਼ੁਰੂ ਹੋ ਗਿਆ, ਹਨੇਰ ਪੱਖ ਸ਼ੁਰੂ ਹੋ ਗਿਆ, ਪੰਦਰਾਂ ਦਿਨ ਚੱਲੇਗਾ। ਅੱਜ ਸੋਮਵਾਰ ਦਾ ਦਿਨ ਹੈ ਤੇ ਅੱਜ ਛੱਬੀ ਫਰਵਰੀ ਹੈ। ਛੱਬੀ ਫਰਵਰੀ ਸੋਮਵਾਰ ਦਾ ਦਿਨ, ਉੱਤਰਾ ਫਾਲਗੁਨੀ ਨਕਸ਼ਤਰ ਵਿੱਚ ਚੰਦਰਮਾ ਅੱਠ ਵੱਜ ਕੇ ਗਿਆਰਾਂ ਮਿੰਟ ਤੇ ਚਲੇ ਗਏ ਕੰਨਿਆ ਰਾਸ਼ੀ ਵਿੱਚ ਕੇਤੂ ਨਾਲ ਜੁਤੀ ਬਣਾ ਕੇ। ਚੰਦਰ ਕੇਤੂ ਦਾ ਗ੍ਰਹਿਣ ਜੋ ਕੀ ਪ੍ਰਭਾਵ ਪਾਏਗਾ ਤੁਹਾਡੀਆਂ ਬਾਰਾਂ ਰਾਸ਼ੀਆਂ ਤੇ, ਇਸ ਤੇ ਆਪਾਂ ਲੌਜੀਕਲੀ ਦੱਸਾਂਗੇ ਤੁਹਾਨੂੰ। ਤੇ ਅੱਜ ਸੋਮਵਾਰ ਵਾਲੇ ਦਿਨ ਸਾਢੇ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਦਾ ਟਾਈਮ ਜੋ ਹੈ ਰਾਹੂ ਕਾਲ ਦਾ, ਇਸ ਟਾਈਮ ਤੇ ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਬਸ ਥੋੜਾ ਜਿਹਾ ਸਮੇਂ ਨੂੰ ਜਾਂਚ ਲੈਣਾ ਚਾਹੀਦਾ ਜੇ ਸ਼ੁਭ ਕੰਮ ਕਰਨਾ ਹੋਵੇ।
ਚੰਦਰਮਾ ਜੋ ਹੈ ਥੋੜਾ ਕੇਤੂ ਦੇ ਨਾਲ ਰਹਿ ਕੇ ਥੋੜੀ ਮਾਨਸਿਕ ਪਰੇਸ਼ਾਨੀ ਤਾਂ ਦੇਵੇਗਾ, ਪਰ ਕਿਵੇਂ ਅਸੀਂ ਇਸ ਨੂੰ ਸਹੀ ਤਰੀਕੇ ਨਾਲ ਕੱਢ ਸਕਦੇ ਹਾਂ ਅੱਜ ਦੇ ਦਿਨ ਨੂੰ, ਉਹ ਤੁਹਾਨੂੰ ਦੱਸਦੇ ਹਾਂ। ਜਿਨ੍ਹਾਂ ਦਾ ਜਨਮ ਦਿਨ ਹੈ ਉਹਨਾਂ ਨੇ ਅੱਜ ਚੰਦਰ ਕੇਤੂ ਦਾ ਗ੍ਰਹਿਣ ਯੋਗ ਅੱਠ ਵਜੇ ਤੋਂ ਲੱਗ ਜਾਣਾ ਹੈ, ਅੱਠ ਗਿਆਰਾਂ ਤੋਂ। ਮਾਂ ਨਾਲ ਅੱਜ ਬਹਿਸਬਾਜ਼ੀ ਬਿਲਕੁਲ ਨਹੀਂ ਕਰਨੀ। ਮਾਤਾ ਦੀ ਸਿਹਤ ਥੋੜੀ ਬਹੁਤੀ ਖਰਾਬ ਰਹੇਗੀ, ਜੋੜਾਂ 'ਚ ਦਰਦ ਰਹੇਗਾ। ਕੇਲੇ ਬੱਚਿਆਂ ਨੂੰ ਵੰਡ ਸਕਦੇ ਹੋ, ਜਿੰਨੀ ਤੁਹਾਡੀ ਉਮਰ ਹੈ ਓਨੇ ਕੇਲੇ ਲੈ ਲਓ, ਜਾਂ ਤੁਸੀਂ ਆਪਣੀ ਮਰਜ਼ੀ ਨਾਲ ਜਿੰਨੀ ਕੁ ਜੇਬ ਇਜਾਜ਼ਤ ਦਿੰਦੀ ਹੈ। ਮੰਦਰ ਜਾਂ ਗੁਰਦੁਆਰਾ ਸਾਹਿਬ ਰੱਖੋ, ਅੱਛਾ ਫਲ ਮਿਲੇਗਾ। ਠੀਕ ਹੈ, ਚਲੋ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਚੰਦਰ ਕੇਤੂ ਦਾ ਗ੍ਰਹਿਣ ਯੋਗ ਅੱਠ ਗਿਆਰਾਂ ਤੋਂ ਬਾਅਦ ਲੱਗੇਗਾ ਛੇਵੇਂ ਸਥਾਨ ਵਿੱਚ। ਛੇਵਾਂ ਸਥਾਨ ਜੋ ਹੈ ਇਹ ਤੁਹਾਡੀ ਆਪਾਂ ਦੇਖੀਏ ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਰੋਗ ਬਿਮਾਰੀ ਤੇ ਚਿੰਤਾ ਦਾ ਹੈ। ਇਸ ਕਰਕੇ ਕਨਫਿਊਜ਼ ਡਿਸੀਜਨ ਲੈਣ ਵਿੱਚ ਕਿਸੇ ਰੋਗ ਬਿਮਾਰੀ ਨੂੰ ਲੈ ਕੇ, ਖਾਸ ਤੌਰ ਤੇ ਸਕਿਨ ਪ੍ਰੋਬਲਮ। ਅੱਜ ਆਪਾਂ ਪ੍ਰੋਗਰਾਮ ਦੇ ਅਖੀਰ ਵਿੱਚ ਸਕਿਨ ਪ੍ਰੋਬਲਮ ਦੇ ਬਾਰੇ ਹੀ ਦੱਸਣਾ ਹੈ ਕਿ ਵਾਈਟ ਦਾਗ ਜਾਂ ਸਕਿਨ ਦੇ ਦਾਗ ਕਿਹੜੀ ਰਾਸ਼ੀ ਜਾਂ ਕਿਹੜੇ ਗ੍ਰਹਿ ਕਰਕੇ ਹੁੰਦੇ ਆ, ਮਤਲਬ ਕਿਸ ਤਰ੍ਹਾਂ ਦੇ ਵਾਸਤੂ ਜਾਂ ਗ੍ਰਹਿਾਂ ਦੀ ਯੁਤੀਆਂ ਕਰਕੇ ਹੁੰਦੇ ਆ ਤੇ ਕਿੱਦਾਂ ਆਪਾਂ ਇਹਨੂੰ ਸਹੀ ਕਰਨਾ ਹੈ, ਹਨਾ। ਤਾਂ ਚਲੋ ਅੱਜ ਮੇਸ਼ ਰਾਸ਼ੀ ਵਾਲਿਆਂ ਨੂੰ ਥੋੜੀ ਜਿਹੀ ਸਕਿਨ ਦੀ ਪ੍ਰੋਬਲਮ ਹੋਣ ਵਾਲੀ ਹੈ, ਥੋੜੀ ਪਰੇਸ਼ਾਨੀ ਮਾਨਸਿਕ ਤੌਰ ਤੇ ਕਿਸੇ ਰੋਗ ਬਿਮਾਰੀ ਨੂੰ ਲੈ ਕੇ ਚਿੰਤਾ ਵਧਣ ਵਾਲੀ ਹੈ। ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ, ਅੱਜ ਇੱਕ ਤੇ ਰਾਤ ਨੂੰ ਦੁੱਧ ਬਿਲਕੁਲ ਨਹੀਂ ਪੀਣਾ ਤੇ ਦੂਜਾ ਪਤਾਸੇ ਦਾ ਸੇਵਨ ਸਵੇਰ ਤੋਂ ਕਰਨਾ ਹੈ ਤੇ ਤੀਜਾ ਸਭ ਤੋਂ ਜ਼ਰੂਰੀ ਕੰਮ ਫਿਸਲਣ ਕੇ ਗਿਰਨ ਦਾ ਡਰ ਜੋ ਬਣਿਆ, ਇਸ ਕਰਕੇ ਸੰਭਲ ਸੰਭਲ ਕੇ ਚੱਲਣਾ ਹੈ। ਠੀਕ, ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਚੰਦਰ ਕੇਤੂ ਦਾ ਗ੍ਰਹਿਣ ਯੋਗ ਸੋਚ ਸਥਾਨ ਚ ਪੰਜਵੇਂ ਸਥਾਨ ਵਿੱਚ ਲੱਗੇਗਾ। ਲੌਜਿਕ ਇਹ ਆ ਕਿ ਪੰਜਵਾਂ ਸਥਾਨ ਤੁਹਾਡੀ ਸੋਚ ਦਾ ਵੀ ਹੈ, ਔਲਾਦ ਦਾ ਵੀ ਹੈ ਤੇ ਨਾਲ ਪੇਟ ਦਾ ਵੀ ਹੈ। ਤਾਂ ਇਸ ਲਈ ਪੇਟ ਸੰਬੰਧੀ ਥੋੜੀ ਬਹੁਤੀ ਪਰੇਸ਼ਾਨੀ ਤੰਗ ਕਰ ਸਕਦੀ ਹੈ, ਕਿਉਂਕਿ ਜੋ ਨਕਸ਼ਤਰ ਹੈ ਨਾ ਉੱਤਰਾ ਫਾਲਗੁਨੀ ਨਕਸ਼ਤਰ ਹੈ, ਇਹ ਸੂਰਜ ਦਾ ਨਕਸ਼ਤਰ ਹੈ ਤੇ ਸੂਰਜ ਦਾ ਨਕਸ਼ਤਰ ਜੋ ਹੈ ਇਹ ਵੀ ਤੁਹਾਡਾ ਮਿੱਤਰ ਨਾ ਹੋਣ ਕਰਕੇ ਥੋੜੀ ਪੇਟ ਦੀ ਗਰਮੀ ਦੀ ਵਜ੍ਹਾ ਨਾਲ ਪਰੇਸ਼ਾਨੀ ਵੱਧ ਸਕਦੀ ਹੈ। ਥੋੜਾ ਜਿਹਾ ਠੰਡੀਆਂ ਤੱਤੀਆਂ ਚੀਜ਼ਾਂ ਦਾ ਧਿਆਨ ਨਾਲ ਪਰਹੇਜ਼ ਕਰ ਲਓਗੇ ਤਾਂ ਪਰੇਸ਼ਾਨੀ ਤੋਂ ਬਚਿਆ ਜਾ ਸਕਦਾ ਹੈ। ਮਿਸ਼ਰੀ ਖਾਓ ਤੇ ਖਾਕੀ ਰੰਗ ਪਹਿਨੋ। ਅਗਲੀ ਰਾਸ਼ੀ ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ। ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਚੌਥੇ ਸਥਾਨ ਵਿੱਚ ਚੰਦਰ ਕੇਤੂ ਦਾ ਗ੍ਰਹਿਣ ਯੋਗ ਘਰ 'ਚ ਥੋੜੀ ਬਹੁਤੀ ਉਦਾਸੀ ਦੇਵੇਗਾ, ਪਰੇਸ਼ਾਨੀ ਦੇਵੇਗਾ, ਮਾਤਾ ਦੀ ਸਿਹਤ ਖਰਾਬ ਕਰੇਗਾ, ਲੱਤ 'ਚ ਦਰਦ ਦੇਵੇਗਾ। ਤਾਂ ਸਿਹਤ ਲਈ ਸਿਤਾਰੇ ਇੱਧਰ ਵੀ ਢਿੱਲੇ ਹੀ ਹੋ ਗਏ, ਪਰ ਸੂਰਜ ਦਾ ਨਕਸ਼ਤਰ ਮਿੱਤਰ ਹੈ ਜੋ ਹਿੰਮਤ ਬਣਾ ਕੇ ਕੀਤੇ ਗਏ ਕੰਮ ਸਕਸੈਸ ਦੇ ਜਾਣਗੇ, ਯਾਤਰਾ ਸਫਲਕਾਰੀ ਰਹੇਗੀ। ਕਬੂਤਰਾਂ ਨੂੰ ਹਰੀ ਮੂੰਗੀ ਪਾ ਕੇ ਜਾਓ। ਕੈਂਸਰ ਕਰਕ ਰਾਸ਼ੀ ਵਾਲੇ, ਧਨ ਕੰਮ ਕਾਰ ਅੱਛਾ ਚੱਲਿਆ ਤੁਹਾਡਾ ਤੇ ਹੁਣ ਚੰਦਰ ਚਲਾ ਗਿਆ ਤੀਜੇ ਸਥਾਨ ਵਿੱਚ, ਜੋ ਯਾਤਰਾ ਲਈ ਤੁਹਾਡੇ ਲਈ ਸ਼ੁਭ ਫਲ ਹੀ ਦੇਵੇਗਾ ਤੇ ਦੋਸਤ ਮਿੱਤਰਾਂ ਦਾ ਸਾਥ ਮਿਲੇਗਾ। ਪਰ ਕਿਸੇ ਕਾਰਨ, ਕਿਸੇ ਵਜ੍ਹਾ ਕਰਕੇ, ਕਿਸੇ ਗੱਲ ਕਰਕੇ ਥੋੜੀ ਮਾਨਸਿਕ ਕਲਪਾਹਟ ਬਣੀ ਰਹਿ ਸਕਦੀ ਆ। ਤਾਂ ਇਹਨੂੰ ਦੂਰ ਕਰਨ ਲਈ ਕੀ ਕਰਨਾ ਹੈ ਜੀ, ਤੁਸੀਂ ਬੱਚਿਆਂ ਨੂੰ ਅੱਜ ਖੱਟੀਆਂ ਟੌਫੀਆਂ ਦੇ ਦੇਣੀਆਂ ਨੇ ਤੇ ਨਾਲ ਗੁਲਾਬੀ ਰੰਗ ਪਹਿਨ ਲੈਣਾ ਹੈ। ਲਿਓ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਵਾਲਿਆਂ ਦੇ ਲਈ ਸੂਰਜ ਜੋ ਹੈ ਅੱਛੀ ਸਥਿਤੀ 'ਚ ਤਾਂ ਨਹੀਂ ਹੈ, ਪਰ ਕਿਉਂਕਿ ਆਪਣੇ ਘਰ ਆਪਣੀ ਰਾਸ਼ੀ ਨੂੰ ਦੇਖ ਲਿਆ ਤਾਂ ਚੰਗਾ ਹੈ।
ਪੈਸਾ ਆਏਗਾ ਵੀ ਤੇ ਜਾਏਗਾ ਵੀ। ਜ਼ਿਆਦਾ ਬੋਲਣਾ ਅੱਜ ਨੁਕਸਾਨਦਾਇਕ ਹੋ ਸਕਦਾ, ਇਸ ਕਰਕੇ ਬਿਨਾਂ ਮੰਗੇ ਕਿਸੇ ਨੂੰ ਸਲਾਹ ਦੇਣੀ ਬਿਲਕੁਲ ਵੀ ਨਹੀਂ ਹੈ। ਕੋਈ ਮੰਗ ਰਿਹਾ ਸਲਾਹ ਤਾਂ ਜ਼ਰੂਰ ਦਿਓ, ਨਹੀਂ ਤਾਂ ਆਪਣਾ ਸਾਇਲੈਂਟ ਮੋਡ ਵਿੱਚ ਰਹਿ ਕੇ ਹਰ ਤਰ੍ਹਾਂ ਦੀ ਚੀਜ਼ਾਂ ਨੂੰ ਪਰਖ ਕੇ ਚੱਲੋ। ਵਿਦਿਆਰਥੀਆਂ ਨੂੰ ਥੋੜਾ ਜਿਹਾ ਜ਼ਿਆਦਾ ਧਿਆਨ ਦੇਣਾ ਪਏਗਾ, ਹਲਕੇ 'ਚ ਕਿਸੇ ਚੀਜ਼ ਨੂੰ ਨਾ ਲਓ, ਪੜ੍ਹਾਈ ਵੱਲ ਧਿਆਨ ਦਿਓ ਤੇ ਮੱਥੇ ਤੇ ਅੱਜ ਕੇਸਰ ਜ਼ਰੂਰ ਲਗਾਓ, ਅੱਛਾ ਫਲ ਮਿਲੇਗਾ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੀ ਸਿਹਤ, ਨਜ਼ਲਾ ਜ਼ੁਕਾਮ, ਸਿਰ 'ਚ ਦਰਦ ਥੋੜਾ ਰਹਿ ਸਕਦਾ, ਕੱਲ ਵੀ ਸੀ ਤੇ ਅੱਜ ਵੀ ਹੋ ਸਕਦਾ ਹੈ। ਤਾਂ ਉਸ ਦੇ ਲਈ ਧੁੱਪ 'ਚ ਇੱਕ ਤਾਂ ਸਿਰ ਢੱਕ ਕੇ ਬੈਠੋ, ਜ਼ਿਆਦਾ ਧੁੱਪ 'ਚ ਨਾ ਬੈਠੋ, ਬੀਪੀ ਵੱਧ ਘਟ ਸਕਦਾ ਹੈ, ਕਿਉਂਕਿ ਸੂਰਜ ਬੁੱਧ ਤੇ ਸ਼ਨੀ ਦੀ ਯੁਤੀ ਤੁਹਾਡੇ ਛੇਵੇਂ ਸਥਾਨ ਵਿੱਚ ਚੱਲਦੀ ਪਈ ਹੈ, ਜੋ ਰੋਗ ਬਿਮਾਰੀ ਸਥਾਨ 'ਚ ਹੈ, ਤੇ ਨਾਲ ਸੂਰਜ ਦਾ ਨਕਸ਼ਤਰ ਵੀ ਥੋੜਾ ਖੱਜਲ ਖੁਆਰ ਕਰ ਰਿਹਾ ਹੈ। ਕੋਸ਼ਿਸ਼ ਕਰੋ ਕਿ ਅੱਜ ਅਗਰ ਤੁਸੀਂ ਬੁੱਧ ਨੂੰ ਸ਼ੁਭ ਕਰਦੇ ਹੋ ਤਾਂ ਹਰੀ ਸਬਜ਼ੀਆਂ ਲੰਗਰ 'ਚ ਦੇ ਸਕਦੇ ਹੋ, ਤਾਂ ਜ਼ਿਆਦਾ ਸ਼ੁਭ ਫਲ ਤੁਹਾਨੂੰ ਮਿਲ ਸਕਦਾ ਹੈ। ਲਿਬਰਾ ਤੁਲਾ ਰਾਸ਼ੀ ਵਾਲੇ, ਸਿਤਾਰੇ ਤੁਹਾਡੇ ਠੀਕ ਨੇ, ਕਲਪਾਹਟ ਤੁਹਾਨੂੰ ਵੀ ਥੋੜੀ ਜਿਹੀ ਰਵੇਗੀ, ਖਰਚਿਆਂ ਦੀ ਵਜ੍ਹਾ ਕਰਕੇ ਆਰਥਿਕ ਸਥਿਤੀ ਡਾਵਾਂਡੋਲ ਰਵੇਗੀ। ਸ਼ੁੱਕਰ ਦੀ ਸਥਿਤੀ ਅੱਛੀ ਹੈ, ਪਰ ਚੰਦਰ ਦੀ ਸਥਿਤੀ ਕਰਕੇ ਮਨ ਦਾ ਭਟਕਾ ਇੱਧਰ ਉੱਧਰ, ਜਾਨੀ ਕਰ ਕੁਝ ਹੋ ਰਿਹਾ, ਦਿਮਾਗ ਕਿਤੇ ਹੋ ਰਿਹਾ, ਮਨ ਕਿਤੇ ਹੋਰ, ਤਾਂ ਇਸ ਨੂੰ ਸਟੇਬਲ ਬਣਾ ਕੇ ਚੱਲੋਗੇ, ਬਜ਼ੁਰਗਾਂ ਦੀ ਸਲਾਹ ਨਾਲ ਚੱਲੋਗੇ, ਘਰ ਬਾਹਰ ਦੋਨਾਂ ਪਾਸੇ ਹੀ ਸਥਿਤੀਆਂ ਤੁਹਾਡਾ ਸਾਥ ਦੇ ਜਾਣਗੀਆਂ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਦਸਵੇਂ ਸਥਾਨ ਵਿੱਚ ਚੰਦਰਮਾ ਸੀ ਤੇ ਹੁਣ ਗਿਆਰ੍ਹਵੇਂ ਸਥਾਨ ਵਿੱਚ ਇਨਕਮ ਸਥਾਨ ਵਿੱਚ ਜਾਏਗਾ, ਕੇਤੂ ਦੇ ਨਾਲ ਯੁਤੀ ਬਣਾਏਗਾ। ਸੂਰਜ ਦਾ ਨਕਸ਼ਤਰ ਮਿੱਤਰ ਹੀ ਹੈ, ਤੇ ਇਸ ਕਰਕੇ ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਅਫਸਰਾਂ ਦਾ ਰੁਖ ਦੇਖ ਕੇ ਹੀ ਹਰ ਚੀਜ਼ ਕੰਮਕਾਰ ਕਰਨਾ ਚਾਹੀਦਾ ਹੈ। ਜਾਣੇ ਅਣਜਾਣੇ ਵਿੱਚ ਲਏ ਗਏ ਸੈਲਫ ਤੌਰ ਤੇ ਫੈਸਲੇ ਤੁਹਾਨੂੰ ਅੱਗੇ ਜਾ ਕੇ ਜਵਾਬਦੇਹੀ ਦਾ ਕਾਰਨ ਬਣ ਸਕਦੇ ਆ, ਕੋਈ ਨੁਕਸਾਨ ਹੋ ਸਕਦਾ ਤੁਹਾਡਾ, ਕਿਉਂਕਿ ਦਸਵੇਂ ਤੋਂ ਨਿਕਲ ਕੇ ਚੰਦਰਮਾ ਗਿਆਰ੍ਹਵੇਂ ਸਥਾਨ ਵਿੱਚ ਆ ਗਿਆ ਤੇ ਸੂਰਜ ਦਾ ਨਕਸ਼ਤਰ ਮਿੱਤਰ ਹੋਣ ਕਰਕੇ ਨੁਕਸਾਨ ਤਾਂ ਨਹੀਂ ਕਿਸੇ ਤਰ੍ਹਾਂ ਦਾ ਹੋਵੇਗਾ, ਪਰ ਉਤਾਵਲਾਪਨ, ਬੇਚੈਨੀ ਚ ਲਏ ਗਏ ਫੈਸਲੇ ਜੋ ਨੇ ਜਾਂ ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਜਾਂ ਆਪਣਾ ਕੰਮ ਕਰਨ ਵਾਲਿਆਂ ਨੂੰ ਇੱਕਦਮ ਇਨਵੈਸਟਮੈਂਟ ਕਰਨ ਦੀ ਆਫਰ ਕੋਈ ਆ ਸਕਦੀ ਹੈ, ਕਿਉਂਕਿ ਇਨਕਮ ਹੈ ਤਾਂ ਇਨਕਮ ਦੇ ਵਾਧੇ ਲਈ ਤੁਸੀਂ ਇਨਵੈਸਟਮੈਂਟ ਕੀਤਾ ਤਾਂ ਕੋਈ ਨੁਕਸਾਨ ਨਾ ਹੋਵੇ। ਤਾਂ ਬਜ਼ੁਰਗਾਂ ਦੀ ਸਲਾਹ ਨਾਲ ਚੱਲੋ ਤੇ ਨਾਲ ਕੇਸਰ ਦੀ ਡੱਬੀ ਆਪਣੇ ਕੋਲ ਰੱਖੋ। ਅਗਲੀ ਰਾਸ਼ੀ ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਧਨੂ ਰਾਸ਼ੀ ਵਾਲਿਆਂ ਦੇ ਲਈ ਜੋ ਦਸਵੇਂ ਸਥਾਨ ਵਿੱਚ ਚੰਦਰ ਕੇਤੂ ਰਹੇਗਾ ਤੇ ਨਾਲ ਦਸਵਾਂ ਸਥਾਨ ਕਰਮ ਦਾ ਹੈ, ਪਰ ਸ਼ੁੱਕਰ ਦੂਜੇ ਪੈਸਾ ਦੇਗਾ। ਬਦਨਾਮੀ ਤੋਂ ਥੋੜਾ ਜਿਹਾ ਬਚ ਕੇ ਰਹਿਣਾ ਹੈ ਤੁਸੀਂ, ਬੈਕ ਪੇਨ ਥੋੜੀ ਤੰਗ ਕਰ ਸਕਦੀ ਆ, ਪਿਤਾ ਦੀ ਸਿਹਤ ਖਰਾਬ ਹੋ ਸਕਦੀ ਆ, ਤਾਂ ਇਸ ਕਰਕੇ ਹਸਪੀਟਲ ਜਾ ਰਹੇ ਹੋ ਤਾਂ ਨੌ ਘੁੱਟ ਪਾਣੀ ਦੇ ਜ਼ਰੂਰ ਪੀ ਕੇ ਆਓ ਤੇ ਨਾਲ ਹੀ ਤੁਸੀਂ ਅੱਜ ਸ਼ਹਿਦ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ। ਮੰਗਲ ਦੂਜੇ ਦਾ ਫਲ ਸ਼ੁਭ ਰਹੇਗਾ ਤੇ ਮੱਥੇ ਤੇ ਚੰਦਨ ਲਾਓ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਮਕਰ ਰਾਸ਼ੀ ਵਾਲਿਆਂ ਦੇ ਨੌਵੇਂ ਸਥਾਨ ਵਿੱਚ ਆ ਜਾਏਗਾ ਚੰਦਰ ਕੇਤੂ, ਜੋ ਕਿ ਨੁਕਸਾਨ ਤਾਂ ਨਹੀਂ ਕਰੇਗਾ। ਵਿਦੇਸ਼ ਵੱਲੋਂ ਕੋਈ ਸ਼ੁਭ ਖਬਰ ਸੁਣਨ ਨੂੰ ਮਿਲ ਸਕਦੀ ਹੈ। ਵਿਦੇਸ਼ ਵਿੱਚ ਰਹਿੰਦੇ ਤੁਹਾਡੇ ਜੋ ਵੀ ਰਿਸ਼ਤੇਦਾਰ ਨੇ ਜਾਂ ਕਿਵੇਂ ਵਿਦੇਸ਼ ਤੋਂ ਪੈਸਾ ਆ ਸਕਦਾ ਜਾਂ ਤੁਸੀਂ ਵਿਦੇਸ਼ ਪੈਸਾ ਭੇਜ ਸਕਦੇ ਹੋ, ਚੰਗੇ ਆ, ਅੱਛੇ ਲੋਕਾਂ ਨਾਲ ਸੰਬੰਧ ਰਹਿਣਗੇ। ਪ੍ਰਤਿਸ਼ਠਾਵਾਨ ਲੋਕਾਂ ਦੀ ਸੰਗਤ ਦਾ ਅਸਰ ਤੁਹਾਡੇ ਤੇ ਸ਼ੁਭ ਫਲ ਦੇਵੇਗਾ। ਉੱਚ ਦਾ ਮੰਗਲ ਪਰਸਨੈਲਿਟੀ ਅੱਛੀ ਡਿਵੈਲਪ ਕਰੇਗਾ ਤੁਹਾਡੀ, ਪਰ ਵੈਲ ਡਰੈਸਡ ਰਹੋ ਤੇ ਖੂਬ ਸਾਰਾ ਪਰਫਿਊਮ ਲਗਾ ਕੇ ਰੱਖੋ। ਐਕੁਏਰੀਅਸ ਕੁੰਭ ਰਾਸ਼ੀ ਵਾਲੇ, ਕੁੰਭ ਰਾਸ਼ੀ ਵਾਲਿਆਂ ਦੇ ਲਈ ਅੱਠਵੇਂ ਚਲੇ ਜਾਏਗਾ ਚੰਦਰਮਾ। ਜੋ ਵੀ ਯਾਤਰਾ ਕਰਨੀ ਹੈ ਤੁਸੀਂ ਜਾਂ ਕਿਤੇ ਜਾਣਾ ਹੈ ਤਾਂ ਵਾਹਨ ਧਿਆਨ ਨਾਲ ਚਲਾਉਣਾ ਹੈ, ਵਾਹਨ ਦਾ ਨੁਕਸਾਨ ਹੋ ਸਕਦਾ ਹੈ, ਵਾਹਨ ਦਾ ਵੀ ਤੇ ਤੁਹਾਡਾ ਵੀ। ਇਸ ਕਰਕੇ ਵੈਸੇ ਤਾਂ ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲ ਦੇਣੀ ਚਾਹੀਦੀ ਹੈ, ਪਰ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਤਾਂ ਵਾਹਨ ਹੌਲੀ ਚਲਾਓ ਤੇ ਨਾਲ ਸਮੇਂ ਤੋਂ ਪਹਿਲਾਂ ਘਰ ਤੋਂ ਚੱਲ ਪਾਓ ਤੇ ਮਾਂ ਦੇ ਪੈਰੀਂ ਹੱਥ ਲਾ ਕੇ ਜਾਓ ਔਰ ਕੋਸ਼ਿਸ਼ ਕਰਨੀ ਹੈ ਕੁੱਤੇ ਨੂੰ ਰੋਟੀ ਪਾ ਕੇ ਜਾਣੀ ਹੈ, ਤਾਂ ਕਿ ਚੰਦਰ ਕੇਤੂ ਦਾ ਗ੍ਰਹਿਣ ਯੋਗ ਅੱਠਵੇਂ ਸਥਾਨ ਵਿੱਚ ਤੁਹਾਨੂੰ ਮਾਨਸਿਕ, ਆਰਥਿਕ ਤੇ ਸਮਾਜਿਕ ਤੌਰ ਤੇ ਬਦਨਾਮੀ ਤੋਂ ਬਚਾ ਕੇ ਰੱਖੇ ਤੇ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਕਰਵਾਵੇ। ਪਾਈਸਿਸ ਮੀਨ ਰਾਸ਼ੀ ਵਾਲੇ, ਮੀਨ ਰਾਸ਼ੀ ਵਾਲਿਆਂ ਦੇ ਲਈ ਭਾਵੇਂ ਚੰਦਰ ਕੇਤੂ ਦਾ ਬਿਜ਼ਨਸ ਸਥਾਨ ਵਿੱਚ ਸੱਤਵੇਂ ਸਥਾਨ ਵਿੱਚ ਚੰਦਰ ਕੇਤੂ ਦਾ ਗ੍ਰਹਿਣ ਯੋਗ ਲੱਗੇਗਾ, ਇਸ ਕਰਕੇ ਮੈਰਿਡ ਹੋ ਤੁਸੀਂ ਤਾਂ ਪਤੀ ਪਤਨੀ ਇੱਕ ਦੂਜੇ ਨਾਲ ਥੋੜੇ ਸੰਬੰਧ ਅੱਛੇ ਰੱਖੋ। ਘਰ ਦਾ ਮਾਹੌਲ ਤਣਾਅਪੂਰਵਕ ਮਾਹੌਲ ਵੱਧ ਸਕਦਾ ਹੈ, ਥੋੜੀ ਕਿਹਾ ਸੁਣੀ ਛੋਟੀ ਛੋਟੀ ਗੱਲ ਤੇ ਝਗੜੇ ਲੜਾਈ ਝਗੜੇ ਵੱਧ ਸਕਦੇ ਆ, ਪਰ ਧਨ ਕੰਮ ਕਾਰ ਤੇ ਬਿਜ਼ਨਸ ਚੰਗਾ ਚੱਲੇਗਾ। ਰੇਤਾ ਬਜਰੀ ਦਾ ਕੰਮ ਕਰਨ ਵਾਲਿਆਂ ਨੂੰ ਭਰਪੂਰ ਫਾਇਦਾ ਹੋਏਗਾ। ਸੂਰਜ ਦਾ ਨਕਸ਼ਤਰ ਮਿੱਤਰ ਹੀ ਹੈ, ਭਾਵੇਂ ਛੇਵੇਂ ਖਾਨੇ ਦਾ ਮਾਲਕ ਹੈ। ਕਰਜ਼ਾ ਬਿਮਾਰੀ ਨੂੰ ਬਿਮਾਰੀ ਸੀ ਤਾਂ ਕੋਈ ਦਵਾਈ ਲੱਗਣੀ ਸ਼ੁਰੂ ਹੋ ਜਾਏਗੀ, ਕਰਜ਼ਾ ਸੀ ਤਾਂ ਉਸ ਨੂੰ ਉਤਰਨ ਦੇ ਵੀ ਰਸਤੇ ਮਿਲਣੇ ਸ਼ੁਰੂ ਹੋ ਜਾਣਗੇ। ਇਹ ਸੀ ਜੀ ਕੀ ਸਿਤਾਰਿਆਂ ਦੇ ਮੁਤਾਬਕ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਡੇ ਨਾਲ ਗੱਲਬਾਤ ਕੀਤੀ ਕਿ ਸਿਤਾਰਿਆਂ ਨੂੰ ਕਿੱਦਾਂ ਸ਼ੁਭ ਕਰਕੇ ਅਸੀਂ ਸ਼ੁਭ ਫਲ ਲੈ ਸਕਦੇ ਹਾਂ। ਕਿਸੇ ਨੇ ਪੁੱਛਿਆ ਸੀ ਸਫੇਦ ਦਾਗ ਬਾਰੇ ਦੱਸੋ ਜਾਂ ਸਕਿਨ ਤੇ ਦਾਗ ਭਾਵੇਂ ਸਫੇਦ ਹੋਣ ਭਾਵੇਂ ਬਲੈਕ ਹੋਣ, ਤਾਂ ਬੁੱਧ ਦੀ ਜੋ ਤੁਹਾਡੀ ਜਨਮ ਪੱਤਰੀ ਵਿੱਚ ਬੁੱਧ ਤੇ ਸ਼ੁੱਕਰ, ਸ਼ੁੱਕਰ ਸਾਡੀ ਜਿੱਦਾਂ ਧਰਤੀ ਹੈ ਇਦਾਂ ਹੀ ਸ਼ੁੱਕਰ ਸਾਡੀ ਬਾਡੀ ਹੈ। ਮੰਗਲ ਜੋ ਹੈ ਉਹ ਜੈਂਟਸ ਤੇ ਮੰਗਲ ਸ਼ੁੱਕਰ ਤੇ ਸ਼ੁੱਕਰ ਜੋ ਹੈ ਬੁੱਧ ਜੋ ਹੈ ਉਹ ਸਾਡੀ ਚਮੜੀ ਦਾ ਕਾਰਕ ਮੰਨਿਆ ਜਾਂਦਾ ਹੈ, ਹਨਾ। ਚਮੜੀ ਤੇ ਦੇ ਰੋਗ ਲਈ ਬੁੱਧ ਹੀ ਕਾਰਕ ਮੰਨਿਆ ਜਾਂਦਾ ਹੈ ਤੇ ਸ਼ੁੱਕਰ ਸਾਡੀ ਪਰਸਨੈਲਿਟੀ ਦਾ ਕਾਰਕ ਮੰਨਿਆ ਜਾਂਦਾ ਹੈ ਤੇ ਬਾਡੀ ਦਾ ਕਾਰਕ ਮੰਨਿਆ ਜਾਂਦਾ ਹੈ। ਸੁਣੋ, ਸ਼ੁੱਕਰ ਤੇ ਮੰਗਲ ਦਾ ਡਿਸਟਰਬ ਹੋਣਾ ਜਾਂ ਸੌਰੀ ਸ਼ੁੱਕਰ ਤੇ ਬੁੱਧ ਦਾ ਡਿਸਟਰਬ ਹੋਣਾ, ਬੁੱਧ ਦੇ ਨਾਲ ਮੰਗਲ ਜਾਂ ਰਾਹੂ ਦਾ ਬੈਠਣਾ ਤੇ ਨਾਲ ਅੱਛੇਵੇਂ ਅੱਠਵੇਂ ਜਾਂ ਰੋਗ ਬਿਮਾਰੀ ਦੇ ਸਥਾਨ ਤੇ ਬੈਠਣਾ ਹੀ ਅਸਲ 'ਚ ਇਹ ਦਾਗ ਦਿੰਦਾ ਹੈ। ਬੁੱਧ ਚੰਦਰ ਦੀ ਜੁਤੀ ਹੋ ਜਾਵੇ ਤਾਂ ਥੋੜੀ ਡਿਸਟਰਬੈਂਸ ਹੋ ਜਾਂਦੀ ਆ ਕਈ ਤਰ੍ਹਾਂ ਦੇ। ਬੁੱਧ ਸ਼ਨੀ ਨਾਲ ਹੋਣ ਤੇ ਬਲੈਕ ਤੇ ਬੁੱਧ ਚੰਦਰ ਨਾਲ ਹੋਣ ਤੇ ਜਾਂ ਬੁੱਧ ਰਾਹੂ ਨਾਲ ਹੋਣ ਤੇ ਜਾਂ ਸੂਰਜ ਰਾਹੂ ਤੇ ਬੁੱਧ ਦੀ ਯੁਤੀ ਹੋਣ ਤੇ ਕਈ ਵਾਰੀ ਸਫੇਦ ਦਾਗ ਹੋ ਜਾਂਦੇ ਆ, ਠੀਕ ਹੈ। ਬੁੱਧ ਦੇ ਘਰ ਮੰਗਲ ਬੈਠਾ ਹੋਵੇ ਤਾਂ ਕਈ ਵਾਰੀ ਲਾਲ ਰੰਗ ਦੇ ਮੌਕੇ ਜੇ ਵੀ ਹੋ ਜਾਂਦੇ ਆ। ਤਾਂ ਇਹਨਾਂ ਗ੍ਰਹਿਾਂ ਦੀਆਂ ਅਗਰ ਯੁਤੀਆਂ ਤੁਹਾਡੀ ਜਨਮ ਪੱਤਰੀ ਚ ਨਾ ਹੋਣ ਤਾਂ ਉਹਨਾਂ ਨੂੰ ਯੁਤੀਆਂ ਜਿਸ ਘਰ ਵਿੱਚ ਬੈਠੀਆਂ ਨੇ ਤਾਂ ਉਹਨੂੰ ਉੱਥੋਂ ਹਟਾ ਕੇ ਸ਼ਾਂਤੀ ਨਾਲ ਨੌਵੇਂ ਜਾਂ ਚੌਥੇ ਜਾਂ ਦੂਜੇ ਲਿਜਾ ਸਕਦੇ ਹਾਂ ਆਪਾਂ। ਜਿੱਦਾਂ ਐਗਜ਼ਾਮਪਲ ਮੰਨ ਲਓ ਬੁੱਧ ਰਾਹੂ ਤੁਹਾਡੀ ਸਕਿਨ ਪ੍ਰੋਬਲਮ ਦੇ ਰਿਹਾ ਹੈ ਜਾਂ ਬੁੱਧ ਦੀ ਐਨਰਜੀ ਇਦਾਂ ਦੀ ਹੈ ਕਿ ਉਹ ਤੁਹਾਡੇ ਮੰਨ ਲਓ ਚੌਥੇ ਸਥਾਨ ਵਿੱਚ ਬੈਠਾ ਹੈ ਬੁੱਧ ਰਾਹੂ ਤੇ ਤੁਹਾਡਾ ਵ੍ਰਿਸ਼ਚਿਕ ਲਗਨ ਹੈ, ਤਾਂ ਇੱਥੇ ਆ ਕੇ ਇਹ ਤੁਹਾਡੀ ਮਦਰ ਨੂੰ ਵੀ ਤਕਲੀਫ ਦੇਵੇਗਾ ਤੇ ਤੁਹਾਨੂੰ ਆਪ ਨੂੰ ਵੀ ਸਕਿਨ ਪ੍ਰੋਬਲਮ ਦੇ ਸਕਦਾ, ਕਿਉਂਕਿ ਪਾਵਰ 'ਚ ਹੈ ਕਿ ਕੰਨਿਆ ਰਾਸ਼ੀ ਦਾ ਹੋਏਗਾ ਜਾਂ ਕੁੰਭ ਰਾਸ਼ੀ ਦਾ ਹੋਏਗਾ। ਜੇ ਵ੍ਰਿਸ਼ਚਿਕ ਲਗਨ ਹੈ ਤਾਂ ਕੁੰਭ ਦਾ ਹੋਏਗਾ ਨਾ, ਉੱਥੇ ਗਿਆਰਾਂ ਨੰਬਰ ਆਏਗਾ, ਤਾਂ ਸਮਝੋ ਉਹ ਜ਼ਿਆਦਾ ਪਾਵਰਫੁਲ ਹੋ ਗਿਆ। ਜਦੋਂ ਵੀ ਕੋਈ ਐਂਟੀ ਗ੍ਰਹਿ ਆਪਣੇ ਮਿੱਤਰ ਘਰ ਵਿੱਚ ਬੈਠਾ ਹੋਊਗਾ ਤਾਂ ਨੁਕਸਾਨ ਦਊਗਾ।
ਤਾਂ ਤੁਸੀਂ ਕੀ ਕਰਨਾ ਹੈ ਲੌਜੀਕਲੀ? ਹੁਣ ਤੁਹਾਨੂੰ ਜਨਮ ਪੱਤਰੀ ਦੇ ਵਿੱਚ ਗ੍ਰਹਿਾਂ ਦੀ ਪ੍ਰੈਡਿਕਸ਼ਨ ਤੇ ਤੁਸੀਂ ਨਹੀਂ ਕਰ ਸਕਦੇ, ਪਰ ਚੈੱਕ ਕਰੋ ਜ਼ਰੂਰ ਬੁੱਧ ਖਰਾਬ ਹੋਣ ਨਾਲ ਹੀ ਇਹ ਪ੍ਰੋਬਲਮ ਆਉਂਦੀ ਹੈ। ਤਾਂ ਬੁੱਧ ਦੋ ਤਰੀਕਿਆਂ ਨਾਲ ਖਰਾਬ ਹੁੰਦਾ ਹੈ। ਇੱਕ ਤਾਂ ਤੁਸੀਂ ਘਰ ਵਿੱਚ ਨਾਰਥ ਸਾਈਡ ਤੇ ਰੈੱਡ ਕਲਰ ਕਰਵਾ ਲਓ, ਜਾਂ ਤੁਸੀਂ ਨਾਰਥ ਸਾਈਡ ਤੁਹਾਡੀ ਡਿਸਟਰਬ ਹੋਵੇ ਜਾਂ ਉੱਚੀ ਹੋਵੇ, ਉਹਦੇ ਨਾਲ ਵੀ ਇਹ ਬੁੱਧ ਖਰਾਬ ਹੋ ਜਾਂਦਾ ਹੈ। ਛੱਤ ਤੇ ਗਮਲੇ ਰੱਖਣ ਨਾਲ ਵੀ ਬੁੱਧ ਖਰਾਬ ਹੋ ਜਾਂਦਾ ਹੈ। ਤੀਜੀ ਗੱਲ, ਬੁੱਧ ਰਾਹੂ ਦੀ ਯੁਤੀ ਜੇ ਸਕਿਨ ਪ੍ਰੋਬਲਮ ਦੇ ਰਹੀ ਹੋਵੇ ਤਾਂ ਮਿੱਟੀ ਦੀਆਂ ਗੋਲੀਆਂ ਬਣਾ ਕੇ, ਮਿੱਟੀ ਦੀਆਂ ਗੋਲੀਆਂ, ਮਿੱਟੀ ਸ਼ੁੱਕਰ ਦੀ ਆ, ਧਰਤੀ ਮਿੱਟੀ ਹੈ, ਗੋਲ ਗੋਲ ਸਾਈਨ ਬੁੱਧ ਦਾ ਹੈ, ਸਮਝੋ ਇਸ ਚੀਜ਼ ਨੂੰ, ਲੌਜਿਕ ਹੈ। ਤਾਂ ਉਸ ਨੂੰ ਤੁਸੀਂ ਛਾਵੇਂ ਸੁਕਾ ਲਓ ਤੇ ਉਸ ਤੋਂ ਬਾਅਦ ਉਹਨੂੰ ਮੰਦਰ ਜਾਂ ਗੁਰਦੁਆਰਾ ਸਾਹਿਬ ਕਿਸੇ ਲਾਉਨ ਵਿੱਚ ਜਿੱਥੇ ਮਤਲਬ ਬੂਟੇ ਲੱਗੇ ਆ ਜਾਂ ਕੋਈ ਗਮਲਾ ਪਿਆ ਉਹਦੇ ਵਿੱਚ ਰੱਖ ਆਓ। ਕੀ ਕੀਤਾ ਸੀ? ਬੁੱਧ ਨੂੰ ਨੌਵੇਂ ਸਥਾਨ ਦੀ ਮਿੱਟੀ ਜਾਨੀ ਸ਼ੁੱਕਰ ਨਾਲ ਮਿਲਾ ਦਿੱਤਾ ਬ੍ਰਹਿਸਪਤ ਦੇ ਨਾਲ। ਤਾਂ ਉਸ ਦਾ ਆ ਕੇ ਜੋ ਗੋਲ ਸਾਈਨ ਬੁੱਧ ਦਾ ਸ਼ੁੱਕਰ ਦੇ ਸ਼ੁੱਕਰ ਮਿੱਟੀ ਨਾਲ ਮਿੱਟੀ ਮਿਲ ਗਈ, ਬ੍ਰਹਿਸਪਤ ਦੀ ਸਥਾਨ ਤੇ ਮਿਲੀ, ਤਾਂ ਉਹ ਖਰਾਬ ਨਹੀਂ ਕਰੇਗੀ ਕਿਹਨੂੰ, ਤੁਹਾਡੀਆਂ ਸਾਹਾਂ ਨੂੰ, ਤੁਹਾਨੂੰ ਪਰੇਸ਼ਾਨ ਨਹੀਂ ਕਰੇਗੀ। ਤਾਂ ਇਹ ਲਗਾਤਾਰ ਦੋ ਤਿੰਨ ਬੁੱਧਵਾਰ ਕਰ ਲਓ। ਸਭ ਤੋਂ ਜ਼ਰੂਰੀ ਕੀ ਹੈ, ਗਾਚੀ ਇੱਕ ਹੁੰਦੀ ਹੈ ਜਿਹਨੂੰ ਆਪਾਂ ਮੁਲਤਾਨੀ ਮਿੱਟੀ ਵੀ ਕਹਿੰਦੇ ਆ, ਉਹ ਮਲ ਕੇ ਨਹਾਉਣਾ ਚਾਹੀਦਾ ਹੈ। ਉਹ ਬੁੱਧ ਸ਼ੁੱਕਰ ਦੀ ਕਾਰਕ ਮੰਨੀ ਜਾਂਦੀ ਹੈ, ਸ਼ੁੱਕਰ ਦੀ ਕਾਰਕ ਜ਼ਿਆਦਾ ਮੰਨੀ ਜਾਂਦੀ ਹੈ, ਪਰ ਪੀਲਾ ਰੰਗ ਉਹਦਾ ਬ੍ਰਹਿਸਪਤ ਦਾ ਕਾਰਕ ਵੀ ਮੰਨਿਆ ਜਾਂਦਾ ਹੈ। ਤਾਂ ਬੁੱਧ ਸ਼ਾਂਤ ਹੋ ਜਾਂਦਾ ਹੈ ਬ੍ਰਹਿਸਪਤ ਦੇ ਘਰ ਜਾ ਕੇ, ਕੋਈ ਵੀ ਗ੍ਰਹਿ ਆ ਨੌਵੇਂ ਜਾ ਕੇ ਸ਼ਾਂਤ ਹੋ ਜਾਂਦਾ। ਤਾਂ ਇਹ ਕਰਨ ਨਾਲ ਵੀ ਤੁਹਾਨੂੰ ਸਕਿਨ ਪ੍ਰੋਬਲਮ ਤੋਂ ਰਿਲੈਕਸ ਮਿਲਣੀ ਸ਼ੁਰੂ ਹੋ ਜਾਏਗੀ। ਚੌਥੀ ਗੱਲ ਇਹ ਆ ਕਿ ਜ਼ਿਆਦਾ ਸ਼ੀਸ਼ਾ ਨਹੀਂ ਦੇਖਣਾ ਚਾਹੀਦਾ ਜਿਨ੍ਹਾਂ ਨੂੰ ਵੀ ਸਕਿਨ ਪ੍ਰੋਬਲਮ ਹੋਵੇ, ਸ਼ੀਸ਼ਾ ਰਾਹੂ ਦਾ ਕਾਰਕ ਹੈ। ਤੇ ਜਦੋਂ ਤੁਸੀਂ ਆਪਣੇ ਦਰਪਣ ਆਪਣੇ ਆਪ ਨੂੰ ਦੂਸਰੀ ਜਗ੍ਹਾ ਤੇ ਦੇਖਦੇ ਹੋ ਤਾਂ ਉਹ ਚੀਜ਼ਾਂ ਤੁਹਾਨੂੰ ਵਧੀਆਂ ਹੋਈਆਂ ਨਜ਼ਰ, ਵਧੀਆ ਮੀਨਸ ਇੱਕ ਤੁਹਾਡੀ ਸਕਿਨ ਤੇ ਇੱਕ ਤੁਹਾਨੂੰ ਸਾਹਮਣੇ ਦਿਖ ਰਹੀ ਹੈ, ਦੋ ਹੋ ਗਈਆਂ, ਤਾਂ ਦਰਪਣ ਨੇ ਤੁਹਾਨੂੰ ਉਹੀ ਦਿਖਾਣਾ ਜੋ ਤੁਹਾਡੇ ਤਾਂ ਤੁਹਾਨੂੰ ਉਹ ਚੀਜ਼ ਹਮੇਸ਼ਾ ਉਸ ਦੀ ਵਿਸ਼ਾਲਤਾ ਜੋ ਹੈ ਉਹ ਜੋ ਦਿਖੇਗੀ ਉਹ ਤੁਹਾਡੇ ਮਨ 'ਚ ਬੈਠੇਗੀ ਤੇ ਉਹ ਵਧਣੀ ਸ਼ੁਰੂ ਹੋ ਜਾਏਗੀ। ਤਾਂ ਸ਼ੀਸ਼ਾ ਜਿੰਨੀ ਜੇ ਸਕਿਨ ਪ੍ਰੋਬਲਮ, ਵੈਸੇ ਡਾਕਟਰ ਵੀ ਕਹਿੰਦੇ ਆ ਕਿ ਅਗਰ ਫੇਸ ਖਰਾਬ ਹੋਵੇ ਤਾਂ ਸ਼ੀਸ਼ਾ ਨਹੀਂ ਦੇਖਣਾ ਚਾਹੀਦਾ, ਰਿਫਲੈਕਸ਼ਨ ਨਾਲ ਜੋ ਸਕਿਨ ਦੀ ਪ੍ਰੋਬਲਮ ਹੈ ਵੱਧਦੀ ਆ। ਤੇ ਤੀਸਰੀ ਗੱਲ ਇੱਕ ਹੋਰ ਮੈਂ ਉਪਾਅ ਦੱਸੂਗੀ, ਉਹ ਹੈ ਦਹੀਂ ਦਾ, ਕਿ ਦਹੀਂ ਮਲ ਕੇ ਨਹਾਉਣਾ ਸ਼ੁਰੂ ਕਰ ਦਿਓ, ਉਹਦੇ ਨਾਲ ਵੀ ਜੋ ਦਾਗ ਨੇ ਉਹਨਾਂ ਤੋਂ ਰਿਲੈਕਸ ਮਿਲਦੇ। ਠੀਕ ਹੈ ਜੀ, ਕਿਸੇ ਨੇ ਪੁੱਛਿਆ ਸੀ ਇਸ ਕਰਕੇ ਆਪਾਂ ਤੁਹਾਨੂੰ ਦੱਸਿਆ। ਚਲੋ ਕੱਲ ਆਪਾਂ ਕਿਸੇ ਦੀ ਜਨਮ ਪੱਤਰੀ ਤੇ ਚਰਚਾ ਕਰਾਂਗੇ। ਅੱਜ ਤੋਂ ਇਜਾਜ਼ਤ, ਸਤਿ ਸ਼੍ਰੀ ਅਕਾਲ।